ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੀ ਜੋ ਪਟਿਆਲੇ ਤੋਂ ਪਾਤੜਾਂ ਰੋਡ ਹੈਗਾ, ਇਹ ਕਈ ਪਿੰਡਾਂ ਦੀ ਸਮੱਸਿਆ ਸੀਗੀ, ਜਿਹੜਾ ਮਤਲਬ ਕਿ ਇੱਥੋਂ ਘੱਗੇ ਤੋਂ ਲਿੰਕ ਰੋਡ ਜਾਂਦਾ ਹੈਗਾ, ਜਿਹੜਾ ਕਿ ਸੰਗਰੂਰ ਜ਼ਿਲ੍ਹੇ ਨੂੰ ਲਿੰਕ ਕਰਦਾ। ਇਹਦੇ ਵਿੱਚ ਬ੍ਰਾਹਮਣ ਮਾਜਰਾ, ਬਰਾਸ, ਖੇੜੀ, ਸਿਹਾਲ, ਇਹ ਕਈ ਪਿੰਡ ਆਉਂਦੇ ਹੈਗੇ ਆ, ਜਿਹੜੇ ਕਿ ਰੋਡ ਦੀ ਹਾਲਤ ਜਿਹੜੀ ਇੰਨੀ ਖਸਤਾ ਹੈਗੀ ਆ ਕਿ ਉੱਥੋਂ ਦੀ ਲੰਘਣਾ ਥੋੜ੍ਹਾ ਮੁਸ਼ਕਲ ਹੋਇਆ ਪਿਆ ਹੈਗਾ। ਤੇ ਅੱਜ ਮਤਲਬ ਕਿ ਪਿੰਡ ਦੇ ਲੋਕਾਂ ਵੱਲੋਂ ਤੇ ਜਥੇਬੰਦੀ ਦੇ ਸਾਥ ਨਾਲ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਦੌਰਾਨ ਐਸਡੀਐਮ ਸਾਹਿਬ ਪਾਤੜਾਂ ਤੋਂ ਆ ਕੇ ਇਹ ਵਿਸ਼ਵਾਸ ਦਵਾ ਕੇ ਗਏ ਆ ਕਿ ਇਹ ਜਿਹੜਾ ਤੁਹਾਡਾ ਰੋਡ ਟੁੱਟਿਆ ਹੋਇਆ, ਇਹਨੂੰ 2 ਦਿਨਾਂ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਇਹਦੀ ਮੁਰੰਮਤ ਕਰਵਾਵਾਂਗੇ ਤੇ ਜਿਹੜਾ 18 ਫੁੱਟੀ ਰੋਡ ਹੈਗਾ ਉਹ ਪਾਸ ਹੋਇਆ ਹੋਇਆ, ਜਦੋਂ ਮਤਲਬ ਕਿ ਪਿੱਛੋਂ ਗ੍ਰਾਂਟ ਮਤਲਬ ਕਿ ਕਲੀਅਰ ਹੁੰਦੀ ਹੈਗੀ ਆ, ਉਹ ਨਾਲ ਦੀ ਨਾਲ ਬਣ ਜਾਣਾ ਹੈਗਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਤੋਂ ਬਾਅਦ ਅਸੀਂ ਇਹ ਧਰਨਾ ਸਮਾਪਤ ਕੀਤਾ ਤੇ ਅਸੀਂ ਬਾਬਾ ਪ੍ਰਗਟ ਸਾਡੇ ਕੋਲ ਪਹੁੰਚੇ ਆ, ਪ੍ਰਗਟ ਦਾਸ ਜੀ ਦਾ, ਜਿਹੜੇ ਮਤਲਬ ਸਾਡੇ ਕੋਲ ਪਹੁੰਚੇ ਆ, ਸਾਡੀ ਗੱਲ ਤੁਹਾਡੇ ਤੱਕ ਪਹੁੰਚਾ ਰਹੇ ਹੈਗੇ ਆ। ਤੇ ਅਗਲੇ ਜੇ ਮਤਲਬ ਕਿ ਇਹ ਪ੍ਰੋਗਰਾਮ ਦੁਬਾਰਾ ਉਲੀਕਣਾ ਪਿਆ ਤਾਂ ਮਤਲਬ ਕਿ ਅਸੀਂ ਇਲਾਕੇ ਦੇ ਸੰਗਤਾਂ ਨੂੰ ਬਾਕੀ ਬੇਨਤੀ ਕਰਦੇ ਹੈਗੇ ਆ ਕਿ ਉਹ ਪਹੁੰਚਣ। ਤੇ ਇਕੱਲਾ ਇੱਕ ਪਿੰਡ ਦੀ ਸਮੱਸਿਆ ਨਹੀਂ ਹੈਗੀ, ਇਹ ਦੋ ਜ਼ਿਲ੍ਹਿਆਂ ਦੇ ਜਿਹੜੇ ਮਤਲਬ ਲਿੰਕ ਰੋਡ ਹੈਗਾ ਉਹਦੀ ਸਮੱਸਿਆ ਹੈਗੀ ਆ। ਜਿੰਨੇ ਚ ਪਿੰਡ ਹੈਗੇ ਆ ਉਹਨਾਂ ਸਾਰਿਆਂ ਨੂੰ ਅਪੀਲ ਆ ਕਿ ਜੇ ਮਤਲਬ ਕਿ ਇਸ ਤੇ ਸਰਕਾਰ ਕੁਛ ਨਹੀਂ ਕਰਦੀ ਤਾਂ ਆਪਾਂ ਦੁਬਾਰਾ ਇਕੱਠੇ ਹੋ ਕੇ ਜਿਹੜਾ ਉਹ ਸੰਘਰਸ਼ ਉਲੀਕਾਂਗੇ, ਉਹ ਤੁਸੀਂ ਸਾਰੇ ਸਾਥ ਦਿਓ। ਧੰਨਵਾਦ ਜੀ।